Hello guys, welcome back to my vlog. ਅੱਜ ਪਾਪਾ ਕਰ ਰਹੇ ਨੇ ਘਰ ਦੀ ਸਫਾਈ। ਆ ਦੇਖੋ ਫਤਿਹ। ਫਤਿਹ, ਕਿਵੇਂ ਆ?
ਠੀਕ ਆ।
ਉੱਠ ਗਿਆ?
ਹੂੰ।
ਅੱਛਾ, ਹੋਰ?
ਹੈਲੋ, ਹਾਂਜੀ, ਕਿਵੇਂ ਹੋ ਸਾਰੇ? ਅਸੀਂ ਨੇ ਜਾਣਾ ਜੀ ਅੱਜ ਕਿਤੇ। ਅੱਜ ਬੱਚਿਆਂ ਨੂੰ ਵੀ ਥੋੜਾ ਜਲਦੀ ਜਗਾਇਆ ਨੇ, ਸਿਰ ਧੋਣੇ ਸੀ ਇਹਨਾਂ ਦੀ ਮੰਮਾ ਨੇ, ਤਾਂ ਕਿ ਸਵੇਰੇ ਤਿਆਰ ਹੋ ਕੇ ਅਸੀਂ ਜਾ ਸਕੀਏ।
ਹੈਲੋ ਗਾਇਸ, ਪਾਪਾ ਹੁਣ ਕੱਢ ਰਹੇ ਨੇ ਗੱਡੀ ਬਾਹਰ because ਮੰਮਾ ਨੇ ਸਫਾਈ ਕਰਨੀ ਸੀ। ਆ ਦੇਖੋ।
ਦੁਬਾਰਾ ਦੇਖੋ, ਪੂਰਾ ਤਾਂ ਨਹੀਂ ਹੈਗਾ ਆਪਣੇ।
ਹਾਂਜੀ
ਗਾਇਸ, ਅੱਜ ਬਣਾ ਰਹੀ ਆ ਦਾਦੀ ਰੋਟੀ ਤੇ ਅੱਜ ਮੰਮਾ ਨੇ ਕਿਤੇ ਜਾਣਾ ਸੀ, ਇਸ ਕਰਕੇ ਮੰਮਾ ਤੋਂ ਨਹੀਂ ਬਣੀ ਤੇ ਫਿਰ ਦਾਦੀ ਬਣਾਉਣ ਲੱਗ ਪਏ। ਆ ਦੇਖੋ, ਪਰੌਂਠੇ ਬਣਾ ਰਹੇ ਨੇ ਹੁਣ ਤਾਂ।
ਗਾਇਸ, ਆ ਦੇਖੋ ਮੰਮਾ ਰੈਡੀ ਹੋ ਰਹੇ ਨੇ। ਹੋਰ ਮੰਮਾ, ਹੋ ਗਏ ਰੈਡੀ?
ਹੋ ਗਏ ਬੇਟਾ।
ਓਕੇ, ਪਾਪਾ ਤੁਸੀਂ?
ਹਾਂਜੀ ਹਾਂਜੀ, ਹੋਰ ਕਿਵੇਂ ਹੋ ਜੀ ਸਾਰੇ? ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ।
ਉੱਧਰ ਦੇਖੋ ਡਾਂਸ ਕਰ ਰਿਹਾ ਕੋਈ। ਆ ਸੀ ਸਾਡਾ ਫਤਿਹ। ਹੈਲੋ ਕਰ, ਹੈਲੋ ਕਹਿ, ਹੈਲੋ ਗਾਇਸ।
ਹੈਲੋ।
ਹੈਲੋ ਕਰੋ ਸਾਰੇ। ਮੰਮਾ ਨੇ ਚੁੱਲ੍ਹੇ ਤੇ ਧਰ ਰੱਖੀ ਹੈ ਦਾਲ, ਠੀਕ ਹੈ। ਹੁਣ ਅੰਦਰ ਕਿਚਨ ਦੇ ਵਿੱਚ ਤੜਕਾ ਲਾਉਣਗੇ ਮੰਮਾ। ਆਹ ਸੀ ਸਾਡਾ ਸਮਾਨ ਰੈਡੀ ਤੜਕੇ ਵਾਲਾ, ਕੁਛ ਕੁ ਟਾਈਮ 'ਚ ਤੁਹਾਨੂੰ ਦਿਖਾਵਾਂਗੇ, ਤੜਕਾ ਲਾਉਣਗੇ ਮੰਮਾ।
ਹੈਲੋ ਫਰੈਂਡਸ, ਇਹ ਬਣਾਈ ਸੀ ਆਪਾਂ ਚੁੱਲ੍ਹੇ ਤੇ ਦਾਲ। ਚੁੱਲ੍ਹੇ ਤੋਂ ਦਾਲ ਉਤਾਰ ਕੇ ਆਪਾਂ ਅੰਦਰ ਲੈ ਆਏ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਤੁੜਕਾ, ਠੀਕ ਆ। ਆਪਾਂ ਭੁੰਨ ਲਿਆ, ਇਹਦੇ ਵਿੱਚ ਆਪਾਂ ਭੁੰਨ ਲਿਆ ਸੀ ਪਿਆਜ਼, ਅਦਰਕ, ਟਮਾਟਰ ਤੇ ਹਰੀਆਂ ਮਿਰਚਾਂ ਤੇ ਬਾਕੀ ਮਟੀਰੀਅਲ ਮੈਂ ਸਾਰਾ ਪਾ ਲਿਆ, ਲੂਣ, ਮਿਰਚ, ਹਲਦੀ ਉਹਦੇ ਵਿੱਚ ਦਾਲ 'ਚ ਪਾਤੀ ਸੀ। ਹੁਣ ਆਪਾਂ ਲਗਾਤਾ ਇਹਨੂੰ ਤੁੜਕਾ। ਸਵੇਰੇ ਕੱਲ ਨੂੰ ਆਪਾਂ ਦੱਸਾਂਗੇ ਤੁਹਾਨੂੰ ਭੁੜਥਾ ਬਣਾਉਣ ਦੀ ਵਿਧੀ। Thank you ਜੀ। ਹਾਂਜੀ, ਹੁਣ ਸਾਡੇ ਚੈਨਲ ਨੂੰ subscribe, like ਤੇ share ਜ਼ਰੂਰ ਮਾਰ ਦਿਆ ਕਰੋ ਤਾਂ ਕਿ ਸਾਡੀਆਂ ਅਸੀਂ ਆਉਣ ਵਾਲੀਆਂ ਵੀ ਲੈ ਕੇ ਆਈਏ, ਬਲੌਗ ਵਧੀਆ ਵਧੀਆ ਬਣਾਈਏ। ਸਾਨੂੰ ਤੁਹਾਡਾ ਬਹੁਤ ਜ਼ਿਆਦਾ ਯੋਗਦਾਨ ਦੀ ਲੋੜ ਆ ਤੁਹਾਡੇ ਦੀ ਅੱਗੇ ਵਧਣ ਲਈ। ਪਲੀਜ਼ ਲਾਈਕ, subscribe ਤੇ ਫੋਲੋ ਕਰ ਦਿਆ ਕਰੋ, ਲਾਈਕ ਮਾਰ ਦਿਆ ਕਰੋ ਜ਼ਰੂਰ। Thank you.